ਮੈਗਨੀਜ਼ ਦੀ।
ਹਾਂ,
ਪਰਾਲੀ ਨੇ ਨਾ ਕਣਕ ਦੱਬ ਲਈ, ਪਰਾਲੀ ਥੱਲੇ ਗਿੱਲੀ ਕਰਕੇ ਉੱਪਰ ਵੀ ਗਏ, ਹਵਾ ਨਹੀਂ ਲੱਗੀ ਖੇਤ ਨੂੰ।
ਮੈਗਜ਼ੀਨ ਦਾ ਕਿ ਦਾਣੇ ਵਾਲੀ ਆਉਂਦੀ ਆ, ਰਿਓ ਚ ਰਲਾ ਕੇ ਪਾ ਦੇ, ਉਹ ਦੁੱਗਣਾ ਕੰਮ ਕਰਦੀ ਉਹਦੀ।
ਹਾਂ,
ਆ ਮੈਂ ਪਹਿਲਾਂ ਉਹ ਪਾਈ ਹੋਈ ਸੀ।
ਰਿਓ ਚ ਰਲਾ ਕੇ ਫਿਰ ਰਿਓ ਆਈ ਸੀ ਮੱਥਾ ਟੇਕਣ ਗੁਰਦੁਆਰੇ ਗੱਡੀ ਦਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਚੱਲੇ ਆ ਆਪਾਂ ਅੱਜ ਗੱਡੀ ਲੈਣ। ਹੋ ਗਿਆ ਥੋੜਾ ਜਿਹਾ ਹਨੇਰਾ ਹੀ, ਤੇ ਦਿਖਾਉਨੇ ਆ ਜਾ ਕੇ ਕਿਹੜੀ ਗੱਡੀ ਲੈਣ ਚੱਲੇ ਆ। ਅਸਲ ਵਿੱਚ ਏਜੰਸੀ ਵਾਲਿਆਂ ਦਾ ਫੋਨ ਆਇਆ ਲੇਟ ਥੋੜਾ ਜਿਹਾ, ਛੇ ਕੁ ਵਜੇ ਦਾ ਸਮਾਂ ਹੋ ਗਿਆ। ਉਹ ਕਹਿੰਦੇ ਸੀ ਵੀ ਆ ਜਾਓ, ਅੱਜ ਹੀ ਲੈ ਜਾਓ, ਤੇ ਫਿਰ ਮੈਂ ਕਿਹਾ ਜਾਇਆ ਉਹਨੇ, ਹੁਣ ਬੈਠੇ ਸੀ ਤਿਆਰੀ ਕਰੀ ਪਹਿਲਾਂ ਹੀ। ਚਲੋ ਕਰਦੇ ਆ ਫਿਰ ਰਾਹ 'ਚ ਗੱਲਬਾਤ। ਲੈ ਵੀ ਸੱਜਣੋ, ਨਵੀਂ ਗੱਡੀ ਲੈਣ ਜਾ ਰਹੇ ਆ, ਹਨਾ ਬਾਜ? ਕਿਹੜੀ ਗੱਡੀ ਲੈਣ ਜਾ ਰਹੇ ਆ ਬੋਲੋ?
ਕਾਪੀ।
ਸਕੋਰਪੀਓ। ਬਾਕੀ ਉੱਥੇ ਜਾ ਕੇ ਕਰਦੇ ਆ ਗੱਲਬਾਤ, ਦਿਖਾਉਨੇ ਆ ਅਗਲੀ।
ਇੱਥੋਂ ਲਾ ਲਾ ਥੱਲੇ ਹਨਾ, ਅੱਗੇ ਪਤਾ ਨਹੀਂ ਕੱਟ ਹੋਊਗਾ ਨਹੀਂ।
ਲਾ ਲਾ ਫਿਰ ਇੱਥੋਂ ਲਾ ਲਾ। ਏਜੰਸੀ ਤਾਂ ਐਮ ਜੀ ਵਾਲੇ ਦੀ ਆ ਗਈ ਵਾ, ਟੋਇਟਾ ਵਾਲੇ ਦੀ ਮੇਰੇ ਹਿਸਾਬ ਨਾਲ ਗਾਹਾਂ ਇਦੋਂ।
ਟੋਇਟਾ ਵਾਲੇ ਤੇ ਮਗਰ ਰਹਿ
ਟੋਇਟਾ ਲੰਘ ਗਈ ਵਾ, ਫਿਰ ਇੱਥੇ ਹੀ ਲਾ ਲਾ, ਫਿਰ ਕੋਈ ਚੱਕਰ ਨਹੀਂ।
ਉਹ ਮਗਰ ਨਾ।
ਆ ਗਈ ਐਮ ਜੀ ਦੀ ਏਜੰਸੀ। ਅਸੀਂ ਜਾਣਾ ਨੋਵਲਟੀ ਵਾਲਿਆਂ ਦੇ, ਦਿਖਾਉਂਦੇ ਆ ਜਾ ਕੇ ਕਿਹੜਾ ਰੰਗ ਲੈ ਰਹੇ ਆ, ਕਿਹੜੀ ਗੱਡੀ ਆ ਭਾਈ। ਆਜ ਆਪਾਂ ਕਿੱਥੇ ਚੱਲੇ ਆ,
ਕਿੱਥੇ ਰਹਿਣ
ਕੀ ਲੈਣ ਚੱਲੇ ਆ?
ਕਾਪੀ।
ਸਕੋਰਪੀਓ। ਕਿਹੜੀ ਗੱਡੀ ਲੈਣ ਚੱਲੇ ਆਪਾਂ? ਆ ਤਾਊ ਨੂੰ ਤਾਂ ਦਿਖਾਉਂਦੇ ਆ, ਪਹਿਲਾਂ ਤੁਸੀਂ ਦੱਸੋ ਆਪਾਂ ਕਿਹੜੀ ਗੱਡੀ ਲੈਣ ਚੱਲੇ ਆ?
ਕਾਪੀ।
ਸਕੋਰਪੀਓ।
ਅੱਜ।
ਦਿਖਾਉਂਦੇ ਆ ਤਾਊ ਨੂੰ, ਦਿਖਾਉਂਦੇ ਆ ਤਾਊ ਨੂੰ, ਦਿਖਾਉਂਦੇ ਆ। ਆ ਲੈ ਭਾਈ, ਤਾ ਆ ਤਾਊ ਆ ਸਾਡਾ, ਇਹ ਚੱਲਿਆ ਸਾਡੇ ਨਾਲ ਗੱਡੀ ਲੈਣ, ਹੈਨਾ। ਮਗਰ ਫੈਮਿਲੀ ਬੈਠੀ ਆ ਸਾਡੀ, ਹੈਨਾ। ਹਾਂ ਹਾਂ ਪੁੱਤ, ਆਪਾਂ ਉੱਥੇ ਜਾ ਕੇ ਦਿਖਾਵਾਂਗੇ ਜਾ ਕੇ ਸਾਰਿਆਂ ਨੂੰ।
ਕਿਸੇ ਨੂੰ ਸਟਿੱਕਰ ਲਾ ਦੇ, ਕਿਸੇ ਨੂੰ ਉਹ ਲਾ ਦੇ।
ਪੈਸੇ ਦੇਣਾ।
Okay, okay.
ਲੈ ਬਈ, ਆ ਜਾ ਉਰੇ ਨੂੰ। ਲੈ ਬਈ, ਤੂੰ ਵੀ ਲੈ ਲੈ।
Thank you.
ਜਿਹੜਾ Cameraman ਆ ਸਾਡਾ, ਕੈਮਰਾਮੈਨ ਨੂੰ ਵੀ ਵਧਾਈਆਂ ਜੀ ਸਾਰਿਆਂ ਨੂੰ।
ਵਧਾਈਆਂ ਵੀ।
ਵਧਾਈਆਂ ਜੀ ਬਹੁਤ ਬਹੁਤ।
ਲਿਆਂਦੀ ਫਿਰ।
ਹਾਂ, ਕਰਦੇ ਵਧਾਈਆਂ ਦੇ ਤੂੰ ਵੀ ਤਾਂ ਕਹਿ ਕਹਿ ਤਾਊ ਵਧਾਈਆਂ, ਹੈਲੋ ਕਰਦੇ। ਹਾਂ, ਕੀ ਲਿਆਂਦਾ ਆਪਾਂ?
ਦੋ ਵਾਰੀ ਹੱਥ, ਦੋ ਵਾਰੀ ਅੱਖ 'ਚ ਮਾਰਨੇ ਤਾਂ ਮੇਰੇ
ਹਾਂ, ਕੀ ਲਿਆਂਦਾ ਆਪਾਂ ਅੱਜ? ਨਹੀਂ, ਆਪਾਂ ਕੀ ਲੈ ਕੇ ਆਏ ਨਵਾਂ ਅੱਜ?
ਗੁੱਡੀ।
ਗੱਡੀ। ਤਾਊ ਨੂੰ ਵਧਾਈਆਂ ਦੇ ਦੇ, ਕਹਿ ਤਾਊ ਵਧਾਈਆਂ।
ਦੇ।
ਧਾਈਆਂ ਧਾਈਆਂ ਭਾਈ ਧਾਈਆਂ।
ਵਧਾਈਆਂ।
ਆਪੇ ਠੰਡੀ ਆ।
ਆ ਇਹ ਥਾਰ ਦੀ ਨਹੀਂ ਪੁੱਤੇ, ਹੁਣ ਉਹਦੀ ਆ ਇਹ ਸਕਾਰਪੀਓ ਦੀ। ਦੇ ਦੇ ਤਾਊ ਨੂੰ ਗੱਡੀ ਦੇ ਦੇ, ਚਾਬੀ ਦੇ ਦੇ।
ਲਿਆ।
ਆ ਦੇ ਹੈਗੀ ਇੱਕ ਆ ਦੇ।
ਦੋ ਚਾਬੀਆਂ ਓਏ।
ਮਸਾਈ ਚਾਬੀਆਂ।
ਸਾਰੀਆਂ ਲੈਣੀਆਂ? ਲੈ ਫੜਾ ਵੀ ਲੈ, ਲੈ ਫੜ ਲੈ ਲੈ ਛੇਟਰਾਂ ਦੀ ਫੜ ਲੈ ਸਮਾਰ ਕੇ।
ਸਾਰੀਆਂ ਮਈਆਂ ਨੇ ਚਾਬੀਆਂ।
ਸਾਰੀਆਂ ਇਹ ਤੇਰੀਆਂ ਹੀ ਨੇ ਪੁੱਤ, ਤੇਰੀਆਂ ਹੀ ਨੇ ਸਾਰੀਆਂ, ਤੇਰੀਆਂ ਹੀ ਨੇ।
ਓਏ ਤੂੰ ਚਲਾ ਲਈ।
ਸਟਾਰਟ ਤਾਂ ਤੈਂ ਹੀ ਕਰਨਾ,
ਇੱਕ ਤਾਂ ਦੇ ਦੇ, ਇੱਕ ਦੇ ਦੇ ਚੱਲ। ਉਹ ਤਾਂ ਇੱਕ ਨਾਲ ਸਟਾਰਟ ਹੋ ਜਾਣੀ ਹੈ।
ਉਹ ਤਾਂ ਜੇਬ 'ਚ ਪਈ ਤੇ ਸਟਾਰਟ ਹੋ ਜਾਂਦੀ ਆ, ਹੈਨਾ?
ਤੇ ਪਿੱਛੇ ਵੱਲੋਂ।
ਜੇਬ ਚ ਪਾ।
ਹੂੰ, ਕਰ ਦੇ ਪੁੱਤ। ਦੇਖੋ ਤਾਂ ਜੀ, ਘੈਂਟ ਲੱਗਦੀ ਆ ਵੀ, ਸੋਹਣੀ ਲੱਗਦੀ ਆ ਗੱਡੀ। ਸ਼ੈੱਡ ਛੋਟਾ ਪੈ ਗਿਆ ਹੁਣ, ਪੂਰੀ ਪੂਰੀ ਖੜਦੀ ਆ। ਆਈ ਸੀ ਮੱਥਾ ਟੇਕਣ ਗੁਰਦੁਆਰੇ ਗੱਡੀ ਦਾ। ਵਾਹਿਗੁਰੂ ਸਤਨਾਮ ਸਤਨਾਮ ਸੁਖ। ਹੁਣ ਆਏ ਸੀ ਬਾਬੇ ਸ਼ਹੀਦਾਂ ਤੇ ਮੱਥਾ ਟੇਕਣ, ਬਾਬੇ ਬਿਲਾਂ ਵਾਲੇ। ਉਹ ਅੰਦਰ ਜਗ੍ਹਾ ਵਾ, ਕੰਮ ਚੱਲਦਾ ਹਜੇ ਇੱਥੇ, ਫਰਸ਼ ਫੁਰਸ਼ ਲਾਉਂਦੇ ਆ ਬਾਹਰਲੇ ਵਿਹੜੇ ਦਾ। ਇੱਕ ਗੇਟ ਉਹ ਲੱਗਿਆ ਉਹਦੇ ਉੱਪਰਲੇ ਪਾਸੇ, ਅੰਦਰਲੇ ਪਾਸੇ ਬਾਬੇ ਦੀ ਜਗ੍ਹਾ ਉਹ ਸਾਹਮਣੇ ਸਿਰੇ ਤੇ ਬਣੀ ਹੋਈ ਆ, ਦਿਖਾਉਂਦੇ ਆ ਤੁਹਾਨੂੰ। ਉਹ ਸਾਹਮਣੇ ਬਣੀ ਹੋਈ ਹੈ ਜਗ੍ਹਾ, ਉਹ ਦੇਖੋ ਉੱਪਰ ਦੀ ਅੱਗੇ ਉਹ ਪਿੱਪਲ ਦੇ ਮੂਹਰਲੇ ਪਾਸੇ ਉਹ ਨਿਸ਼ਾਨ ਸਾਹਿਬ ਲੱਗਿਆ ਹੋਇਆ। ਇਹ ਆਹ ਦੇਖੋ ਨਿਸ਼ਾਨ ਸਾਹਿਬ ਸਾਹਮਣੇ। ਆਹ ਆਪਣੀ ਗੱਡੀ ਆ ਬਈ, ਮੱਥਾ ਟੇਕ ਲਿਆ, ਹੁਣ ਚੱਲੇ ਆ ਘਰ ਨੂੰ।
ਜੱਟਾ ਕਹੀ ਮੋਢੇ ਤੇ ਰੱਖ ਕੇ ਲੈ ਕੇ ਆ, ਬੈਲੈਂਸ ਨਹੀਂ ਬਣਦਾ। ਤਿਲਕਦੀਆਂ ਨੇ ਚੱਪਲਾਂ। ਐਕਤੀ ਹੇਠੋਂ ਛੱਡ ਲਿਆ ਪਾਣੀ, ਪਹਿਲਾਂ ਉੱਪਰੋਂ ਛੱਡਣਾ ਸੀ ਨਾਲੇ। ਅੱਛਾ, ਉਹ ਯਾਨੀ ਆਏ ਆ ਜੇ ਉੱਪਰੋਂ ਛੱਡਦੇ ਆ, ਜੇ ਬਾਅਦ ਟੁੱਟਣਾ ਵੀ ਹੋਵੇ ਮਾੜਾ ਮੋਟਾ ਚੱਲ ਇੱਥੇ ਟੁੱਟ ਜਾਂਦਾ, ਪਰ ਹੁਣ ਤਾਂ ਦਿਨ ਦੀਆਂ ਬਾਰੀ, ਹੁਣ ਤਾਂ ਕੋਲੇ ਖੜ ਕੇ ਲੱਗ ਜਾਣਾ। ਪਰ ਦਿਨੇ ਸਾਲਾ ਲਾਈਟ ਦਾ ਸਵਾਦ ਨਹੀਂ ਆਉਂਦਾ। ਗੁੱਲੀ ਡੰਡਾ ਖਤਮ ਹੋ ਗਿਆ ਵੀ ਜਮਾ ਕੇ ਹੈਗਾ ਮੈਂ ਹਜੇ? ਕੀ ਰੇਟ ਪਈ ਸੀ ਕਿੱਲੇ ਦੀ ਦਵਾਈ ਤੁਹਾਨੂੰ ਉਹ? ਤੇਰਾਂ ਸੌ ਰੁਪਇਆ ਕਿੱਲਾ,
ਨਾ ਨਾ ਕਿਲੋ ਤੇਰਾਂ ਸੌ ਦੀ।
ਤੇਰਾਂ ਸੌ ਦੀ ਕਿਲੋ।
ਹਾਂ
ਕਿਲੋ ਫਿਰ ਤਿੰਨ ਕਿੱਲਿਆਂ 'ਚ,
ਭਾਈ ਉਹ ਚਾਰ ਕਿਲੋ ਢਾਈ ਸੌ ਗ੍ਰਾਮ
ਚਾਰ ਕਿੱਲਿਆਂ 'ਚ। ਹਾਂ, ਸ਼ੋਕੀ ਅੱਜ।
ਉਧਰ ਚੱਲਦੀਆਂ ਨੇ।
ਅੱਛਾ, ਜਾਣੀ ਦੂਆ ਪਾਣੀ ਸਾਰੇ ਪਾਸੇ ਚਾਲੂ ਕਰਤਾ।
ਹਾਂ ਹਾਂ
ਚੱਲ ਵਧੀਆ ਵਧੀਆ। ਆਪਾਂ ਮੰਗਾਈ ਸੀ ਉਹ ਦੂਜੀ ਰਾਉਂਡ ਅਪ, ਉਹ ਅੱਗੇ ਆ ਜਾਂਦੀ ਹੈ ਚੌਥੇ ਦਿਨ, ਐਕਤੀ ਆਈ ਉਹ ਸੱਤਵੇਂ ਕਿ ਨੌਵੇਂ ਦਿਨ।
ਅੱਛਾ ਅੱਛਾ
ਫਿਰ ਮੈਂ ਜਾਨੂੰ ਬੰਦਾ ਰੱਖ ਲਿਆ, ਮੈਂ ਚੱਲ ਖਾਲ ਕਢਾ ਲੈਂਦੇ ਆ, ਨਹੀਂ ਸਪਰੇਅ ਕਰ ਦੇਣੀ ਸੀ।
ਬੜੀ ਸਾਲੀ ਲੇਟ ਆਈ।
ਬਹੁਤ ਲੇਟ ਆਈ ਹੈ, ਪਤਾ ਨਹੀਂ ਕੀ ਚੱਕਰ ਪੈ ਗਿਆ। ਪਹਿਲਾਂ ਮੈਨੂੰ ਸੀ ਕਿਤੇ ਕੈਂਸਲ ਹੋ ਗਈ। ਬਸ ਆ ਸਪਰੇਅ ਕਰਨੀ ਹੈ ਪਹਿਲਾਂ ਯਾਰ ਮੈਗਨੀਜ਼ ਦੀ।
ਹਾਂ
ਪਰਾਲੀ ਨੇ ਨਾ ਕਣਕ ਦੱਬ ਲਈ, ਪਰਾਲੀ ਥੱਲੇ ਗਿੱਲੀ ਕਰਕੇ ਉੱਪਰ ਵੀ ਗਏ, ਹਵਾ ਨਹੀਂ ਲੱਗੀ ਖੇਤ ਨੂੰ।
ਮੈਂ ਕਿ ਜਿਹਨਾਂ ਕਿ ਦਾਣੇ ਵਾਲੀ ਆਉਂਦੀ ਆ, ਰਿਓ ਚ ਰਲਾ ਕੇ ਪਾ ਦੇ, ਉਹ ਦੁੱਗਣਾ ਕੰਮ ਕਰਦੀ ਉਹਦੀ।
ਹਾਂ,
ਆ ਮੈਂ ਪਹਿਲਾਂ ਉਹ ਪਾਈ ਹੋਈ ਸੀ ਆ,
ਰਿਓ ਚ ਰਲਾ ਕੇ ਫਿਰ ਰਿਓ ਚ ਜੇ ਹੁਣ ਰਲਾਵਾਂਗੇ, ਹੁਣ ਤਾਂ ਖੇਤ ਵੀ ਸੁੱਕ ਗਿਆ, ਹੁਣ ਤਾਂ ਉਹ ਫਾਇਦਾ ਨਹੀਂ ਕੋਈ।
ਫਿਰ ਪਾਣੀ ਤੇ ਲਾਉਣਗੇ ਉਹ ਪੰਜ।
ਜਾਂ ਪਾਣੀ ਦੇ ਮੂਹਰੇ, ਹਾਂ ਪਾਣੀ ਦੇ ਮੂਹਰੇ ਪੈ ਜਾਵੇ ਨਾ, ਫੇਰ ਕੰਮ ਵਧੀਆ ਰਹੂਗਾ।
ਹਾਂ ਮੈਂ ਲੈ ਕੇ ਆਇਆ ਸੀ ਉਹ ਦਾਣੇ, ਉਹ ਸੀਗਾ ਡਰਮ ਪਤਾ ਨਹੀਂ ਦਿੱਤਾ ਕਿੰਨੇ ਦਾ, ਉਹ ਉਹ ਸੀਗਾ ਦਸਾਂ ਕਿੱਲਿਆਂ ਦਾ, ਬਾਰਾਂ ਕਿੱਲੇ ਤੇ ਪੈਂਦਾ ਸੀ ਉਹ।
ਹਾਂ ਓਕੇ,
ਉਹ ਵੀ ਲੀਟਰ ਜਾਂ ਤਿੰਨ ਪਾ ਦੇਵੇ ਕਿੱਲੇ 'ਚ, ਭਾਵੇਂ ਤੁੱਕੀ ਕੱਢ ਦਿੰਦੇ ਆ ਉਹ।
ਕਿੱਲੇ ਦੇ ਤਿੰਨ ਲੀਟਰ ਪੈਣਗੇ।
ਉਹ ਤਿੰਨ ਡੱਬੇ ਜਿਹੇ ਹੁੰਦਾ ਵਿੱਚ ਐਡਾ ਹਰਾ, ਉਹ ਬਹੁਤ ਕੰਮ ਕਰਦਾ।
ਹਾਂ, ਫਿਰ ਸਪਰੇਅ ਦੀ ਲੋੜ ਹੀ ਨਹੀਂ।
ਨਾ ਨਾ ਆਹ ਵੇਲਾ ਮੈਂ ਪਹਿਲਾਂ ਕਰੀ ਸੀ, ਉਹ ਪਹਿਲਾਂ ਉਹੀ ਪਾਈ ਸੀ, ਕਿੰਨੀ ਦਬੀ ਹੋਈ ਸੀ ਇਹ।
ਹਾਂ ਆਪ ਹਾਂ
ਆ ਸਪਰੇਅ ਮੇਰੇ ਕੋਲ ਵੱਧ ਗਈ, ਮੈਂ ਕਿਹਾ ਚੱਲ ਮਾਰ ਦੇ ਹੁਣ ਵਿੱਚੇ ਨਿਬੇੜ ਪਰੇ ਕਾਹਨੂੰ ਯਾਰ, ਬੇਕਾਰ ਜਣੇ ਘਰੇ ਖੁੱਲੇ ਡੱਬੇ।
ਨਹੀਂ, ਮੈਂ ਤਾਂ ਹੀ ਆ ਰਿਓ ਦੇ ਨਾਲ ਮੈਂ ਥੈਲਾ ਥੈਲਾ ਨਹੀਂ, ਮੈਂ ਕਿ ਤੀਹ ਕਿਲੋ ਪਾਉਣਾ ਕਿੱਲੇ ਦਾ, ਥੈਲਾ ਥੈਲਾ ਪਾਤਾ ਕਿੱਲੇ ਦਾ, ਤਾਂ ਵੀ ਕਣਕ ਨੇ ਰੰਗ ਨਹੀਂ ਬਦਲਿਆ।
ਕਣਕਾਂ ਤੇਰੀ ਹੈ ਵੀ ਕਿਹੜਾ ਇਹਨੂੰ ਪੈ ਜਾ ਮਾਰੀ ਆ, ਇਹ ਸਾਡੇ ਵੀ ਇਹੀ ਹਾਲ ਸੀਗਾ।
ਇਹ ਅੱਠ ਸੌ ਛੱਬੀ। ਅੱਛਾ, ਅੱਠ ਸੌ ਪੀਲੀ ਰਹਿੰਦੀ ਆ।
ਪਤਾ ਨਹੀਂ ਕੀ ਚੱਕਰ ਆ ਸਾਲੀ। ਪਿਛਲੇ ਸਾਲ ਵੀ ਬਹੁਤ ਵਧੀਆ ਰਹੀ ਆ।
ਆ ਤਾਂ ਹੱਦ ਆ ਯਾਰ ਇਹ ਤਾਂ।
ਸਾਡੇ ਕੋਲ ਬੀਜੇ ਹੋਏ ਨੇ ਇਹਦੇ, ਜਿਹੜਾ ਘਰ ਦਾ ਬੀਜ ਸੀਗਾ ਬਿੰਦੇ ਤੋਂ ਲਿਆ ਸੀ ਤਿੰਨ, ਮਤਲਬ ਤਿੰਨ ਕਿੱਲੇ ਆ ਉਹ।
ਹਾਂ ਹੂੰ
ਉਹ ਤਿੰਨ ਕਿੱਲੇ ਨੂੰ ਪਤਾ ਨਹੀਂ ਕੀ ਹੋਇਆ,
ਮੇਰੇ ਪਹਿਲੇ ਸਾਢੇ ਪੰਜ ਕਿੱਲੇ ਇਹਦੇ ਨਹੀਂ, ਮੈਂ ਮੁੱਲ ਲੈ ਕੇ ਆਇਆ, ਘਰੋਂ ਨਹੀਂ ਪਾਇਆ।
ਤੇ ਘਰੋਂ ਵੀ ਪਾਇਆ ਸੀ ਜਿਹੜਾ ਜਿਹੜਾ ਮੈਂ ਮੁੱਲ ਵੀ ਪਾਇਆ।
ਫਿਰ ਮੈਂ ਸੀਗਾ ਮੇਰੇ ਕੋਲ ਘਰ ਦਾ, ਪਰ ਜਦ ਤੁਹਾਡੀ ਜੰਮੀ ਨਹੀਂ ਸੀ ਕਣਕ, ਮੈਂ ਫਿਰ ਰਿਸਕ ਨਹੀਂ ਲਿਆ। ਮੈਂ ਕਿਹਾ ਪਤਾ ਨਹੀਂ ਹੁੰਦਾ ਕਈ ਵਾਰੀ ਬੀ ਪਿਆ ਹੋ ਜਾਂਦਾ, ਮੈਂ ਥੈਲੀਆਂ ਲੈ ਕੇ ਆਇਆ ਸੀ ਮੈਂ।
ਮੈਂ ਤਾਂ ਫਿਰ ਪੰਗਾ ਇਹ ਲਿਆ, ਮੈਂ ਕਿਹਾ ਪੰਗਾ ਲੈ ਲਿਆ ਸਾਲਾ, ਬਿੰਦੇ ਤੋਂ ਲਿਆ ਸੀ ਮੈਂ ਤਿੰਨ ਕਿੱਲੇ ਬੀਜੇ ਵੀ, ਬਾਕੀ ਮੈਂ ਨਵਾਂ ਲੈ ਕੇ ਬੀਜਿਆ, ਨਵਾਂ ਲੈ ਕੇ ਬੀਜਿਆ ਉਹਨੂੰ ਸਾਨੂੰ ਜਮਾ ਕੁਛ ਨਹੀਂ ਪਤਾ।
ਹੂੰ ਹੂੰ ਮੈਂ ਵੀ ਤਾਂ ਹੀ ਫਿਰ ਲਿਆ ਕੇ ਬੀਜਿਆ, ਮੈਂ ਘਰੋਂ ਪਾਏ ਨਹੀਂ। ਘਰ ਵਾਲੇ ਉਹ ਵੇਚਤੀ, ਉਨੱਤੀ ਸੌ ਨੂੰ ਵਿਕੀ ਆ, ਮਹਿੰਗੀ ਸੀਗੀ।
ਉਨੱਤੀ ਸੌ ਨੂੰ ਮੈਂ ਵੇਚੀ ਆ।
ਮੈਂ ਕਿਹਾ ਕੀ ਪੰਜ ਚਾਰ ਸੌ ਪੈ ਜਾਊਗਾ ਇੱਕ ਕੁਆਂਟਲ ਮਗਰ, ਕੋਈ ਬੜਾ ਫਰਕ ਨਹੀਂ।
ਵਧੀਆ ਚੀਜ਼ ਆ ਉਹ, ਜੇ ਸਾਲਾ ਮੁੱਲ ਦਾ ਵੀ ਵਧੀਆ।
ਉਹੀ ਤਾਂ ਹੈ।
ਮੈਂ ਆਹ ਤੇਤੀ ਛਿਆਸੀ ਆ, ਇਹ ਨਵਾਂ ਜਿਹੜਾ ਵੀ
ਹੂੰ। ਨਹੀਂ, ਕਣਕ ਤਾਂ ਸੋਹਣੀ ਖੜੀ ਆ।
ਇਹ ਦੇ ਦਿਆਂ ਦੇ ਦਿਆਂ ਕਹੇ ਜੀ ਇਹਦੀ ਅਗੇਤਾ ਬੀਜੋ।
ਹੂੰ। ਆ ਮੈਂ ਤਾਂ ਹੀ ਕਹਿੰਦਾ ਇਹ ਹੁਣ ਵੀ ਆ ਪਿੱਛੇ ਜੇ ਮੈਂ ਉਹ ਪਰਲੇ ਦਾ ਬੀਜਿਆ ਡੇਢ ਕਿੱਲਾ, ਮੈਂ ਉਦੋਂ ਉਹਨੂੰ ਪੁੱਛਿਆ, ਇਹ ਕਹਿੰਦਾ ਤੇਤੀ ਛਿਆਸੀ ਪਛੇਤਾ ਵੀ ਬੀਜ ਹੁੰਦਾ, ਅਗੇਤਾ ਵੀ, ਦੋਨੇ ਬਾਈ ਕੰਮ ਕਰਦਾ ਇਹ।
ਅਸਲ ਵਿੱਚ ਆਹੋ ਹਾਂ ਹਾਂ, ਅਸਲ ਮੈਂ ਤਾਂ ਗਰਮੀ ਚੱਲੇ ਯਾਰ, ਉਹ ਵਧੀਆ ਵੀ ਆ, ਮੈਂ ਦੇਖ ਲਿਆ
ਬਸ ਗੱਲ ਤਾਂ ਗਾਹਾਂ, ਪਰ ਐਤਕੀ ਦਾ ਮੌਸਮ ਠੰਡਾ ਰਹੂਗਾ ਹਾਂ, ਨਹੀਂ ਤਾਂ ਗਰਮੀ 'ਚ ਜਿਹੜਾ ਵੀ ਕਾਮਯਾਬ ਉਹੀ ਆ।
ਐਤਕੀ ਦੇਖੋ।
ਸਹੀ ਆ ਗੱਲ ਤੇਰੀ, ਸੱਚ ਹੈ।
ਪਿਛਲੀ ਵਾਰ ਸਾਲੀ ਨੇ ਨਾ ਤਿੰਨ ਸੌ ਸਤਾਈ ਨੇ ਬਹੁਤ ਝਾੜ ਦਿੱਤਾ ਯਾਰ, ਉਹਨੇ ਗਰਮੀ ਝੱਲੀ ਸੀਗੀ, ਐਤਕੀ ਸਾਲੀ ਉਹੀ ਜੰਮੀ, ਉਹੀ ਵੀ ਰੱਖਿਆ ਘਰ ਦਾ ਇੱਥੋਂ ਮੈਂ।
ਹਾਂ, ਅੱਛਾ। ਨਹੀਂ, ਅੱਠ ਸੌ ਛੱਬੀ ਵੀ ਯਾਰ ਪਿਛਲੇ ਸਾਲ ਵਧੀਆ, ਪਰ ਗੱਲ ਤਾਂ ਮੌਸਮ ਤੇ ਡਿਪੈਂਡ ਆ ਬਾਈ, ਸਭ ਤੋਂ ਬੜੀ ਗੱਲ।
ਹਾਂ
ਚੱਲ ਕੋਈ ਨਹੀਂ, ਦੇਖਦੇ ਆ ਜਿਹੜਾ ਦੇ ਦੇਵੇ ਝਾੜ ਵਧੀਆ ਹੀ ਵਧੀਆ।
ਹਾਂ ਹਾਂ ਹਾਂ, ਮੌਕੇ ਤੇ ਅਗਲਾ ਦਾ ਮੌਸਮ ਤੇ ਆ, ਤੇਰੇ ਮੇਰੇ ਝਾੜ ਦਾ ਕੀ ਗੱਲ ਨੀ।
ਹਾਂ ਮੌਕੇ 'ਚ ਹਾਂ ਸਹੀ ਗੱਲ ਆ। ਥੈਲੇ ਭਰ ਕੇ ਰੱਖਿਆ ਕਰੋ।
ਉਹ ਕਾਹਨੂੰ ਯਾਰ,
ਨਹੀਂ ਜਿਵੇਂ ਚੌਲਾਂ ਵੇਲੇ ਹੁਣ ਮੇਰੇ ਉਹੀ ਚੌਲਾਂ ਵਾਲੀ ਪਏ ਨੇ, ਬਾ ਉਹੀ ਚੱਕ ਕੇ ਫਸਾ ਦੇ, ਉਹੀ ਪੈਪ ਨੇ, ਉਹੀ ਨੱਕੇ ਨੇ, ਸਾਰਾ ਕੁਛ, ਤੋਰੇ ਵੀ ਨੱਕੇ ਪੱਕੇ ਨੇ ਆਹ।
ਉਹ ਮੈਂ ਤਾਂ ਮੈਂ ਤਾਂ ਪੈਪ ਵਾਲਾ ਕੰਮ ਰੱਖਿਆ ਸੀਗਾ ਬਾਈ, ਇਹ ਹੁਣ ਮੋਟਰ ਦਾ ਪਾਣੀ ਆ ਵੱਧ ਹੁੰਦਾ, ਚੱਲ ਨਹੀਂ ਤੇ ਘੇੜਦਾ।
ਹਾਂ ਅੱਛਾ। ਹਾਂ।